ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI। ਜੋ ਅੱਜ ਆਪਣਾ ਟੂਰ ਜਾ ਰਿਹਾ Sri Hemkunt sahib ਦਾ। ਦੇਖੋ, ਲਓ ਜੀ, ਬੈਗ ਬੂਗ ਰੱਖ ਲਿਆ ਤੇ ਇੱਧਰ ਆਪਣੇ ਨਾਲ ਇਹ ਵੀ ਜਾ ਰਹੇ ਨੇ। ਆਪਾਂ ਆਹ ਦੇਖ ਲਓ, ਜੋ ਆਪਣਾ ਇਹਦੇ ਦਰਿਆ ਲੰਘਦਾ ਹੋਊਗਾ ਕੋਈ ਪਹਿਲਾਂ, ਤੇ ਸੋ ਇਹਦੇ ਵਿੱਚ ਦੀ ਆਪਾਂ ਨੂੰ ਜਾਣਾ ਪੈਂਦਾ ਹੈਗਾ। ਫੁੱਲ ਘਟਾ ਚੜੀ ਹੋਈ ਆ। ਕਹਿਣ ਦਾ ਮਤਲਬ ਘੰਟੇ, ਅੱਧੇ ਪੌਣੇ ਘੰਟੇ ਦੇ ਵਿੱਚ ਬੱਦਲ ਪੂਰਾ
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਆਓ ਸੱਜਣੋ, ਗੱਲਬਾਤ ਕਰਦੇ ਹਾਂ ਅੱਜ ਆਪਾਂ ਜੋ ਅੱਜ ਆਪਣਾ ਟੂਰ ਜਾ ਰਿਹਾ Sri Hemkunt sahib ਦਾ। ਦੇਖੋ, ਜੋ ਆਪਾਂ ਆਏ ਸਾਲ ਦੀ ਤਰ੍ਹਾਂ ਹਰ ਸਾਲ ਜਾਂਦੇ ਹਾਂ ਆਪਾਂ Sri Hemkunt sahib ਜਾਂ ਅਲੱਗ-ਅਲੱਗ ਜਗ੍ਹਾ ਤੇ ਜਾਂਦੇ ਰਹਿੰਦੇ ਹਾਂ, ਪਰ ਲੇਕਿਨ ਐਤਕੀ ਦਾ ਪਲਾਨ ਫਿਰ ਆਪਣਾ Sri Hemkunt sahib ਦਾ ਬਣਿਆ ਹੈਗਾ। ਤੇ ਸੋ ਮਿੱਤਰੋ, ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੇ vlog ਦਿਖਾਵਾਂਗੇ ਤੇ ਹਰ ਵੀਡੀਓ ਦੇ ਆਪਣੇ part-1, part-2, part-3 ਸਾਰੇ ਪਾਰਟ ਆਉਣਗੇ ਤੇ ਜਰੂਰ ਦੇਖਣਾ ਮਿੱਤਰੋ। ਅੱਜ ਆਪਾਂ ਸਟਾਰਟਿੰਗ ਕਰਦੇ ਹਾਂ ਘਰ ਤੋਂ। ਘਰ ਤੋਂ ਜੋ ਗੱਡੀ ਆਪਾਂ ਕੱਢਦੇ ਹਾਂ ਬਾਹਰ, ਬੈਗ ਵਗੈਰਾ ਆਪਣੇ ਰੱਖ ਲਏ ਨੇ ਤੇ ਚਲੋ ਤੁਹਾਨੂੰ ਦਿਖਾਵਾਂਗੇ ਸਾਰਾ ਰਸਤੇ ਦਾ ਟੂਰ, ਸਾਰਾ ਕੀ ਕੁਝ ਆਪਾਂ ਅੱਜ ਦੇ ਦਿਨ ਦੇ ਵਿੱਚ ਕਰਦੇ ਹਾਂ, ਕਿੱਥੇ ਜਾਂਦੇ ਹੁੰਦੇ ਹਾਂ, ਕਿੱਥੇ ਖੜਦੇ ਹਾਂ, ਸਾਰਾ ਕੁਝ ਦਿਖਾਵਾਂਗੇ ਮਿੱਤਰੋ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ ਤੇ ਇੱਕ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਓ। ਬਾਕੀ ਆਪਣੇ ਅੱਡੋ ਅੱਡ ਬਲੌਗ ਦੇ ਪਾਰਟ ਆਉਣਗੇ ਤੇ ਉਹ ਸਾਰੇ ਦੇਖਣੇ। ਤੇ ਆਓ ਕਰਦੇ ਹਾਂ ਆਪਣੀ ਯਾਤਰਾ ਦੀ ਸਟਾਰਟਿੰਗ। ਤੇ ਬਾਕੀ ਦਾ ਦਿਖਾਉਂਦੇ ਹਾਂ ਤੁਹਾਨੂੰ, ਸਾਡੇ ਜਵਾਨ ਬੈਗ ਬੂਗ ਰੱਖ ਰਹੇ ਆ। ਲਓ ਜੀ, ਬੈਗ ਬੂਗ ਰੱਖ ਲਿਆ ਤੇ ਇੱਧਰ ਆਪਣੇ ਨਾਲ ਇਹ ਵੀ ਜਾ ਰਹੇ ਨੇ, ਇਹ ਵੀ ਜਾ ਰਿਹਾ। ਇਹ ਵਿਚਾਰੇ ਤੋਂ ਬੋਲਿਆ ਨਹੀਂ ਜਾਂਦਾਗਾ ਤੇ ਗੂੰਗਾ ਇਹ ਤੋਂ ਬੋਲਿਆ ਨਹੀਂ ਜਾਂਦਾ ਵਿਚਾਰੇ ਤੋਂ। ਚਲੋ ਬਾਕੀ ਬੈਗ ਵਗੈਰਾ ਤੁਹਾਨੂੰ ਦਿਖਾ ਤੇ ਰੱਖ ਲਏ ਤੇ ਚੱਲਦੇ ਹਾਂ ਆਪਾਂ, ਕਰਦੇ ਹਾਂ ਗੱਡੀ ਸਟਾਰਟ।
ਲਓ ਸੱਜਣੋ, ਆਪਾਂ ਬਾਜੇਖਾਨੇ ਜੋ ਆਪਾਂ ਐਂਟਰ ਹੋ ਰਹੇ ਹਾਂ ਤੇ ਇਧਰ ਗ੍ਰੈਂਡਾ ਕੋਲੇ ਆ ਗਏ ਸੀ ਆਪਾਂ। ਇਸ ਤੋਂ ਬਾਅਦ ਚੜ੍ਹਦੇ ਹਾਂ ਆਪਾਂ ਆਪਣਾ ਬਰਨਾਲਾ ਰੂਟ। ਬਰਨਾਲੇ ਤੋਂ ਜਾਵਾਂਗੇ ਪਟਿਆਲਾ, ਪਟਿਆਲੇ ਤੋਂ ਰਾਜਪੁਰਾ, ਰਾਜਪੁਰੇ ਤੋਂ ਅੰਬਾਲਾ, ਅੰਬਾਲੇ ਤੋਂ ਆਪਾਂ ਜਾਵਾਂਗੇ ਅੰਬਾਲਾ ਕੈਂਟ, ਅੰਬਾਲਾ ਕੈਂਟ ਤੋਂ ਸਹਾਰਨਪੁਰ, ਸਹਾਰਨਪੁਰ ਹੁੰਦੇ ਹੋਏ ਰੁੜਕੀ ਦਾ ਹਰਿਦੁਆਰ, ਰਿਸ਼ੀਕੇਸ਼। ਤੇ ਚਲੋ ਬਾਕੀ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ, ਇਸ ਤੋਂ ਜੁੜੇ ਰਹੋ। ਚਲੋ।
ਦਾ ਮਾਹੌਲ ਵੇਖੋ ਤੁਸੀਂ। ਚਲੋ ਸੱਜਣੋ, ਜੋ ਆਪਾਂ ਰੋਟੀ ਪਾਣੀ ਖਾ ਲਿਆ ਲਵਲੀ ਢਾਬੇ ਤੋਂ, ਆਹ ਤੁਸੀਂ ਦੇਖ ਸਕਦੇ ਹੋ। ਤੇ ਰੋਟੀ ਖਾ ਕੇ ਤੇ ਸੋ ਇਸ ਤੋਂ ਬਾਅਦ ਚੱਲਦੇ ਆਂ। ਤੇ ਇਸ ਤੋਂ ਬਾਅਦ ਆਪਣਾ ਰਾਜਪੁਰਾ ਆਉਣ ਵਾਲਾ। ਤੇ ਸੋ ਰਾਜਪੁਰੇ ਤੋਂ ਆਪਾਂ ਜਾਵਾਂਗੇ ਅੰਬਾਲਾ, ਅੰਬਾਲਾ ਕੈਂਟ ਤੇ ਸਹਾਰਨਪੁਰ। ਚਲੋ ਮਿੱਤਰੋ, ਜੁੜੇ ਰਹੋ ਵੀਡੀਓ ਦੇ ਨਾਲ ਤੇ ਚੱਲਦੇ ਆਂ ਆਪਾਂ ਅਗਲੇ ਸਫ਼ਰ ਵੱਲ। ਟਰਨ ਲਵਾਂਗੇ ਇੱਥੋਂ ਰਾਈਟ ਅੰਬਾਲਾ ਨੂੰ। ਅੰਬਾਲਾ ਆਊਗਾ ਪਹਿਲਾਂ, ਮੁੜ ਕੇ ਅੰਬਾਲਾ ਕੈਂਟ ਆਊਗਾ। ਤੇ ਚੱਲਦੇ ਆ ਮਿੱਤਰੋ। ਬਾਕੀ ਸਾਈਨ ਬੋਰਡ ਵੀ ਤੁਸੀਂ ਦੇਖ ਸਕਦੇ ਹੋ ਉੱਪਰ ਲੱਗਿਆ ਵਾ। ਲਓ ਸੱਜਣੋ, ਜੋ ਆਪਾਂ ਅੰਬਾਲਾ ਪਹੁੰਚੇ ਸੀ, ਕਿਉਂਕਿ ਅੰਬਾਲਾ ਤੇ ਸ਼ੰਭੂ ਬਾਰਡਰ ਤੇ ਆਪਣਾ ਧਰਨਾ ਲੱਗਾ ਹੋਣ ਕਾਰਨ ਕਰਕੇ, ਜੋ ਕਿਸਾਨ ਵੀਰਾਂ ਦਾ ਧਰਨਾ ਲੱਗਿਆ ਹੋਇਆ, ਤੇ ਸੋ ਆਪਾਂ ਨੂੰ ਕੋਈ ਤੇਪਲਾ ਪਿੰਡ ਆਉਂਦਾਗਾ ਅੰਬਾਲਾ ਟੱਪ ਕੇ, ਤੇ ਸੋ ਆਪਾਂ ਨੂੰ ਉਹਦੇ ਵਿੱਚ ਦੀ ਲੰਘਣਾ ਪੈਂਦਾਗਾ ਸੱਜਣੋ, ਜੇ ਸਹਾਰਨਪੁਰ ਜਾਣਾ ਤੁਸੀਂ। ਤੇ ਕਈ ਭਰਾ ਆਪਦਾ ਰੂਟ ਕਈ ਵਾਰੀ ਹੋਰ ਬਦਲ ਲੈਣ ਉੱਧਰੋਂ ਪਟਿਆਲੇ ਤੋਂ, ਕਿਉਂਕਿ ਇੱਥੋਂ ਸ਼ੰਭੂ ਤੇ ਜੋ ਧਰਨਾ ਲੱਗਿਆ ਹੋਣ ਕਾਰਨ ਕਰਕੇ ਬੰਦ ਆ। ਤੇ ਚਲੋ ਅਸੀਂ ਤੇਪਲਾ ਵਿੱਚ ਦੀ ਜਾ ਰਹੇ ਹਾਂ, ਤੇਪਲਾ ਹੁੰਦੇ ਹੋਏ ਸਹਾਰਨਪੁਰ ਅੰਬਾਲਾ ਕੈਂਟ ਜਾਵਾਂਗੇ। ਤੇ ਆਹ ਦੇਖੋ ਪਿੰਡਾਂ ਵਾਲੇ ਸਿੰਗਲ ਰਸਤੇ ਆ, ਤੇ ਸਿੰਗਲ ਰਸਤਿਆਂ ਵਿੱਚ ਦੀ ਜਾਣਾ ਪੈਂਦਾ ਗਾ, ਸਿੰਗਲ ਰਸਤਿਆਂ ਵਿੱਚ ਦੀ ਜਾਣਾ ਪੈਂਦਾ ਗਾ ਸੱਜਣੋ। ਤੇ ਚਲੋ ਪਹੁੰਚਦੇ ਆਪਣੀ ਮੰਜ਼ਿਲ ਤੇ, ਹੌਲੀ ਹੌਲੀ ਚੱਲਦੇ ਹਾਂ ਆਪਾਂ। ਤੇ ਕਿਉਂਕਿ ਤੁਹਾਨੂੰ ਪਤਾ ਛੋਟੇ ਰਸਤੇ ਦੇ ਵਿੱਚ ਟਾਈਮ ਬਹੁਤ ਜ਼ਿਆਦਾ ਖਾ ਜਾਂਦਾ ਗਾ, ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਗਾ, ਜਿਹਦੇ ਕਾਰਨ ਕਰਕੇ ਉਹ ਰੋਡ ਬੰਦ ਹੋਣ ਕਾਰਨ ਕਰਕੇ ਟਾਈਮ ਲੱਗਦਾ। ਤੇ ਚਲੋ ਚੱਲਦੇ ਹਾਂ ਆਪਾਂ ਇਸ ਤੋਂ ਬਾਅਦ
ਸਹਾਰਨਪੁਰ।
ਸਹਾਰਨਪੁਰ। ਆਹ ਦੇਖ ਲਓ ਜੋ ਆਪਣਾ ਇਹਦੇ ਦਰਿਆ ਲੰਘਦਾ ਹੋਊਗਾ ਕੋਈ ਪਹਿਲਾਂ, ਤੇ ਸੋ ਇਹਦੇ ਵਿੱਚ ਦੀ ਆਪਾਂ ਨੂੰ ਜਾਣਾ ਪੈਂਦਾ ਹੈਗਾ। ਆਹ ਤੁਸੀਂ ਦੇਖ ਰਹੇ ਹੋ। ਕੋਈ ਇੱਥੋਂ ਦੇ ਦਰਿਆ ਲੰਘਦਾ ਹੋਣਾ ਸੱਜਣੋ, ਕਿਉਂਕਿ ਉਧਰ ਬੈਰੀਕੇਡ ਬੰਦ ਹੋਣ ਕਰਕੇ ਆਪਾਂ ਨੂੰ ਵੇਖ ਲਓ ਇੱਧਰ ਤੇ ਲੰਘਣਾ ਪੈਂਦਾ ਹੈਗਾ।
ਕਿਉਂਕਿ ਜਦੋਂ ਪਹਿਲਾਂ ਪਾਣੀ ਆਇਆ ਸੀ ਆਪਣਾ ਆਹ ਜਗ੍ਹਾ ਤੇ ਆਇਆ ਸੀਗਾ ਸੱਜਣੋ, ਜਦੋਂ ਆਪਣਾ ਹੜ੍ਹ ਵਗੈਰਾ ਆਏ ਸੀਗੇ, ਆਹ ਜਮਾਂ ਡੁੱਬ ਗਿਆ ਸੱਜਣੋ। ਇੱਥੇ ਕਾਰਾਂ ਕੂਰਾਂ ਦਾ ਆਉਣਾ ਤਾਂ ਬਹੁਤ ਮੁਸ਼ਕਲ ਆ ਕੰਮ,
ਵੱਡੀ ਗੱਡੀ
ਕਿਉਂਕਿ ਵੱਡੀ ਗੱਡੀਆਂ ਇੱਥੇ ਚੱਲਦੀਆਂ ਨੇ ਜ਼ਿਆਦਾ, ਕਿਉਂਕਿ ਤੁਹਾਨੂੰ ਪਤਾ ਹੀ ਆ ਵੇਖੋ ਵਾਹਣਾਂ ਦੇ ਵਿੱਚ ਦੀ ਜਾਣਾ ਪੈਂਦਾ। ਆ ਗਿਆ ਆਪਣਾ ਦਰਿਆ, ਆਹ ਜੀ ਲੰਘ ਰਹੇ ਦਰਿਆ ਦਾ ਪਾਣੀ ਵੇਖੋ, ਕਿਉਂਕਿ ਚੱਲਦਾ ਹੀ ਰਹਿੰਦਾ ਇੱਥੇ। ਬੜਾ ਖਤਰੇ ਵਾਲਾ ਰਾਹ ਹੈ ਨਾ। ਹੈਂ?
ਹਾਂਜੀ। ਟਰੱਕ ਵੀ ਇੱਧਰ ਨੂੰ ਜਾ ਰਹੇ।
ਹਾਂ, ਗੱਡੀਆਂ ਹੀ ਜਾਂਦੀਆਂ ਇੱਥੇ ਤਾਂ। ਹੈਂ? ਦੇਖਣਾ ਕੀ ਇੱਥੇ?
ਕੋਈ ਕਰ ਨਹੀਂ ਇੱਥੇ ਤਾਂ।
ਗੱਡੀ ਸਾਰੀ ਭਰ ਗਈ।
ਤਮਾਮ।
ਆਹ ਦੇ ਟੈਂਪੂ ਵੀ ਕਿੱਦਾਂ ਲੰਘਦੇ ਫਿਰਦੇ ਆ, ਇਹਦਾ ਚੱਕ ਕੇ ਲੰਘਾਉਣਾ ਪਊਗਾ। ਇਹ ਸਾਰੀ ਗੱਡੀ ਵੇਖੀ ਆਪਣੀ ਭਰ ਗਈ।
ਤਮਾਮ।
ਆ ਵੇਖ ਪੂਰੀ।
ਆ ਅੰਕੀ ਦਾ
ਲੈ
ਅੰਕੀ ਦਾ।
ਰੱਬਾ, ਕਿੱਧਰ ਦੀ ਜਾਣਾ ਪੈ ਗਿਆ ਅੱਜ। ਇਹ ਸਾਰਾ ਰਾਹ ਨਾ ਉਦੋਂ ਪੱਟਿਆ ਵਾ ਜਦੋਂ ਪਾਣੀ ਆਇਆ ਸੀਗਾ, ਸੜਕ ਹੁੰਦੀ ਸੀ ਇੱਥੇ।
ਲਗਾ ਦਾ ਹੋ ਜੇ ਸੜਕ ਆ। ਇੱਧਰ ਦੀ ਚੜਾਓ, ਟੋਆ ਬੜਾ ਵੱਡਾ।
ਮਗਰ ਵੇਖੀ। ਨਹੀਂ ਬੜਾ ਛੱਡੀ, ਕਿਉਂਕਿ ਸੱਜਣੋ ਇੱਥੇ ਇਹ ਤਾਂ ਸੜਕ ਪੱਟੀ ਗਈ ਹੈ ਕਿਉਂਕਿ ਪਹਿਲਾਂ ਇੱਥੇ ਪਾਣੀ ਬਹੁਤ ਜ਼ਿਆਦਾ ਆ ਗਿਆ ਸੀ ਤੇ ਫਸਲਾਂ ਦਾ ਨੁਕਸਾਨ ਬਹੁਤ ਸੱਜਣੋ ਹੋ ਗਿਆ ਸੀਗਾ। ਜਿਹੜਾ ਫਸਲਾਂ ਦਾ ਨੁਕਸਾਨ ਇੱਥੇ ਬਹੁਤ ਜ਼ਿਆਦਾ ਹੋ ਗਿਆ ਸੀਗਾ, ਜਿਹਦੇ ਕਾਰਨ ਕਰਕੇ ਸੜਕ ਪੱਟੀ ਗਈ ਸੀਗੀ। ਚਲੋ ਬਾਕੀ ਅੱਜ ਤਾਂ ਦੇਖੋ ਝੋਨੇ ਦਾ ਹਾਲ, ਜਮਾਂ ਮਿੱਟੀ ਨਾਲ ਸਾਰਾ ਭਰ ਕੇ ਤੇ ਆਹ ਹੋ ਗਿਆ, ਕਿਉਂਕਿ ਸੜਕ ਸਾਰੀ ਖਰਾਬ ਹੋ ਗਈ ਸੀ, ਪਹਿਲਾਂ ਰਸਤਾ ਚੱਲਦਾ ਹੁੰਦਾ ਸੀਗਾ। ਲਓ ਸੱਜਣੋ, ਕਿਉਂਕਿ ਇਹ ਰਸਤਿਆਂ ਵਿੱਚ ਲੰਘਣਾ ਪੈਂਦਾ ਆਪਾਂ ਨੂੰ ਅੱਜ ਦੇ ਟਾਈਮ ਦੇ ਵਿੱਚ। ਕਿਉਂ, ਕਾਰਨ ਕੀ ਸੀਗਾ? ਕਿਉਂਕਿ ਸ਼ੰਭੂ ਬਾਰਡਰ ਦੇ ਉੱਪਰ ਆਪਣਾ ਧਰਨਾ ਲੱਗਿਆ ਹੋਣ ਕਰਕੇ ਤੇ ਆਪਾਂ ਨੂੰ ਐ ਲੰਘਣਾ ਪਊਗਾ। ਇਹ ਤੇਪਲਾ ਪਿੰਡ ਦੇ ਵਿੱਚੋਂ ਲੰਘਦੀ ਹੈ ਕੋਈ ਸੜਕ, ਕਿਉਂਕਿ ਪਹਿਲਾਂ ਇੱਥੇ ਨਾ ਸੱਜਣੋ ਫਲੱਡ ਆ ਗਿਆ ਸੀਗਾ, ਜੋ ਆਪਣਾ
ਜਿਹਨੂੰ ਕਹਿੰਦੇ ਆ ਹੜ੍ਹ ਆ ਗਿਆ ਸੀ ਆਪਣਾ ਪਹਿਲਾਂ, ਤੇ ਆਹ ਫਸਲਾਂ ਆਹ ਜਗ੍ਹਾ ਤੇ ਫੁੱਲ ਤਬਾਹ ਹੋ ਗਈਆਂ ਸੀਗੀਆਂ, ਜਿਹਦੇ ਕਾਰਨ ਕਰਕੇ ਤੁਸੀਂ ਪਹਿਲਾਂ ਲੰਘ ਕੇ ਆਏ ਆ, ਉੱਥੇ ਆਪਣੀ ਸੜਕ ਵੀ ਆਪਣੀ ਟੁੱਟ ਚੁੱਕੀ ਸੀਗੀ। ਤੇ ਚਲੋ ਇੱਧਰ ਦੂਰ ਦੂਰ ਤੱਕ ਦੇਖੋ ਸੱਜਣੋ, ਆਪਾਂ ਨੂੰ ਸਹਾਰਨਪੁਰ ਐਂ ਦੀ ਜਾਣਾ ਪਊਗਾ ਆਪਾਂ ਨੂੰ। ਤੇ ਚਲੋ ਚੱਲਦੇ ਆ, ਬਾਕੀ ਗੱਡੀਆਂ ਦੇ ਲਾਈਨਾਂ ਤੁਸੀਂ ਦੇਖ ਰਹੇ ਹੋ, ਸਾਰੀਆਂ ਐਂ ਦੀ ਹੀ ਲੰਘਦੀਆਂ। ਚਲੋ ਮਿੱਤਰੋ, ਚੱਲਦੇ ਆ ਇਸ ਤੋਂ ਬਾਅਦ, ਕਿਉਂਕਿ ਇੱਥੇ ਭਰਾ ਦੀ ਇੱਕ ਦੀ ਗੱਡੀ ਡਿੱਗ ਪਈ ਸੀ, ਆਪਾਂ ਕਢਾਉਣ ਲਈ ਖੜ ਗਏ।
ਇਹ ਰੋਡ ਆਪਣਾ ਆ ਗਿਆ ਜਗਾਧਰੀ ਤੋਂ ਸਹਾਰਨਪੁਰ ਵਾਲਾ ਰੋਡ ਆ। ਇੱਥੋਂ ਜਗਾਧਰੀ ਹੈਗਾ 50 ਕਿਲੋਮੀਟਰ ਤੇ ਜਿਹੜਾ ਸਹਾਰਨਪੁਰ ਆ ਉਹ ਹੈਗਾ 92 ਕਿਲੋਮੀਟਰ। ਤੇ ਚਲੋ ਕਰਾਉਂਦੇ ਆ ਦਰਸ਼ਨ ਤੁਹਾਨੂੰ ਸਹਾਰਨਪੁਰ ਦੇ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਇੱਥੇ ਪੈਂਦੀਆਂ ਸੱਜਣੋ ਤੁਹਾਨੂੰ ਬੱਤੀਆਂ, ਬੱਤੀਆਂ ਤੋਂ ਆਪਾਂ ਮੁੜਨਾ ਗਾ ਟਰਨ ਰਾਈਟ, ਕਿਉਂਕਿ ਇੱਥੇ ਤੁਹਾਨੂੰ ਬੱਤੀਆਂ ਆਉਣਗੀਆਂ ਆਪਣੀਆਂ। ਬੱਤੀਆਂ ਤੋਂ ਆਪਾਂ ਮੁੜਨਾ ਗਾ ਟਰਨ ਰਾਈਟ, ਦਿਖਾਉਂਦੇ ਆ ਤੁਹਾਨੂੰ। ਬਾਕੀ ਸਾਈਨ ਬੋਰਡ ਵੀ ਤੁਹਾਨੂੰ ਮਿਲ ਜੂਗਾ ਇੱਥੇ। ਲਓ ਜੀ, ਇਹ ਸਿੱਧਾ ਤਾਰੂਗਾ ਤੁਹਾਨੂੰ ਸਹਾਰਨਪੁਰ ਜਾ ਕੇ। ਪਹਿਲਾਂ ਜਗਾਧਰੀ ਆਊਗਾ, ਜਗਾਧਰੀ ਤੋਂ ਜਾਮਨਗਰ, ਜਾਮਨਗਰ ਤੋਂ ਸਹਾਰਨਪੁਰ। ਲਓ ਸੱਜਣੋ, ਜੋ ਆਪਾਂ ਯੂਪੀ ਦੇ ਵਿੱਚ ਐਂਟਰ ਹੋ ਗਏ ਆ, ਤੇ ਜਿਹੜਾ ਸਹਾਰਨਪੁਰ ਸ਼ਹਿਰ ਆ ਉਹ ਸੱਜਣੋ ਸਾਈਡ ਤੇ ਰਹਿ ਗਿਆ, ਇਧਰਲੀ ਸਾਈਡ ਤੇ ਸਹਾਰਨਪੁਰ ਰਹਿ ਗਿਆ, ਇੱਥੋਂ ਸਾਈਡ ਤੇ ਰਹਿ ਗਿਆ। ਆਪਾਂ ਬਾਈਪਾਸ ਲੰਘ ਜਾਂਗੇ ਇੱਧਰ, ਕਿਉਂਕਿ ਸਹਾਰਨਪੁਰ ਆਪਣਾ ਇੱਧਰਲੀ ਸਾਈਡ ਰਹਿ ਗਿਆ। ਤੁਸੀਂ ਦੇਖ ਸਕਦੇ ਹੋ ਇੱਧਰਲੀ ਸਾਈਡ ਸਹਾਰਨਪੁਰ ਆ ਗਿਆ, ਇੱਧਰ ਆਪਣਾ ਆ ਗਿਆ ਰੁੜਕੀ ਦੇਹਰਾਦੂਨ ਰੋਡ ਵੱਜਦਾ ਏ, ਦੇਹਰਾਦੂਨ ਵਾਲਾ ਰੋਡ ਵੱਜਦਾ, ਦੇਹਰਾਦੂਨ ਪੌਂਟਾ ਸਾਹਿਬ ਵਾਲਾ। ਤੁਹਾਨੂੰ ਪਤਾ ਅੰਬਾਂ ਦੇ ਨਾਂ ਨਾਲ ਯੂਪੀ ਤੁਹਾਨੂੰ ਪਤਾ ਬਹੁਤ ਮਸ਼ਹੂਰ ਆ ਸੱਜਣੋ। ਤੇ ਸਹਾਰਨਪੁਰ ਦੇ ਵਿੱਚ ਇੱਕ ਨਰਸਰੀ ਵੀ ਬਹੁਤ ਮਸ਼ਹੂਰ ਆ ਸੱਜਣੋ। ਤੇ ਚਲੋ ਚੱਲਦੇ ਹਾਂ ਆਪਾਂ, ਤੇ ਜੁੜੇ ਰਹੋ।
ਲਓ ਸੱਜਣੋ, ਜੋ ਆਪਣਾ ਇੱਥੋਂ ਯੂਪੀ ਦਾ ਜਿਹੜਾ ਬਾਰਡਰ ਆ ਖਤਮ ਹੋ ਜਾਂਦਾਗਾ ਤੇ ਉੱਤਰਾਖੰਡ ਦਾ ਬਾਰਡਰ ਸ਼ੁਰੂ ਹੋ ਜਾਂਦਾ ਰੁੜਕੀ ਦਾ। ਆਹ ਬਾਰਡਰ ਆ ਗਿਆ, ਇੱਥੇ ਤੁਹਾਡਾ ਯੂਪੀ ਦਾ ਬਾਰਡਰ ਖਤਮ ਹੋ ਗਿਆ ਤੇ ਉੱਤਰਾਖੰਡ ਦਾ ਬਾਰਡਰ ਚੱਲ ਪਿਆ ਸੱਜਣੋ। ਤੇ ਹੁਣ ਇਸ ਤੋਂ ਬਾਅਦ ਆਊਗਾ ਰੁੜਕੀ, ਕਿਉਂਕਿ ਹਰਿਦੁਆਰ ਜਾਣ ਲਈ ਦੋ ਰਸਤੇ ਨੇ। ਹਰਿਦੁਆਰ ਜਾਣ ਲਈ ਦੋ ਰਸਤੇ ਨੇ, ਦੇਹਰਾਦੂਨ ਥਾਈਂ ਦੀ ਵੀ ਜਾ ਸਕਦੇ ਹੋ ਤੁਸੀਂ, ਰੁੜਕੀ ਹੋ ਕੇ ਵੀ ਜਾ ਸਕਦੇ ਹੋ। ਜਿਹੜਾ ਅਸੀਂ ਚੁਆਇਸ ਕੀਤਾ ਵਾ, ਕਿਉਂਕਿ ਅਸੀਂ ਆਏ ਸਾਲ ਇੱਧਰ ਆਉਂਦੇ ਰਹਿੰਦੇ ਆ, ਅਸੀਂ ਜ਼ਿਆਦਾਤਰ ਰੁੜਕੀ ਥਾਈਂ ਦੀ ਹਰਿਦੁਆਰ ਜਾਂਦੇ ਆ। ਕਈ ਭਰਾ ਦੇਹਰਾਦੂਨ ਥਾਈਂ ਦੀ ਵੀ ਜਾਂਦੇ ਆ ਪੌਂਟਾ ਸਾਹਿਬ ਹੋ ਕੇ, ਤੇ ਉਧਰਲੇ ਆਉਂਦੇ ਸਮੇਂ ਅਸੀਂ ਉਧਰਲਾ ਰੂਟ ਤੈਅ ਕਰਦੇ ਆ। ਤੇ ਚਲੋ ਚੱਲਦੇ ਆ ਆਪਾਂ ਹੁਣ ਹਰਿਦੁਆਰ, ਹਰਿਦੁਆਰ ਤੋਂ ਜਾਵਾਂਗੇ ਫਿਰ ਰਿਸ਼ੀਕੇਸ਼। ਤੇ ਸਵਾਗਤ ਕਰਤਾ ਆਪਣਾ ਇਹਨਾਂ ਨੇ ਉੱਤਰਾਖੰਡ ਦੇ ਵਿੱਚ, ਕਿਉਂਕਿ ਤੁਹਾਨੂੰ ਮੋਬਾਈਲ ਦੇ ਉੱਪਰ ਮੈਸੇਜ ਆ ਜਾਊਗਾ। ਸੱਜਣੋ, ਜੋ ਆਪਾਂ ਰੁੜਕੀ ਦੇ ਵਿੱਚ ਐਂਟਰ ਹੋ ਗਏ ਆ। ਪਹਿਲਾਂ ਆਪਾਂ ਰੁੜਕੀ ਦੇ ਸ਼ਹਿਰ ਵਿੱਚ ਦੀ ਲੰਘਦੇ ਹੁੰਦੇ ਸੀ, ਪਰ ਲੇਕਿਨ ਹੁਣ ਆਪਾਂ ਬਾਈਪਾਸ ਲੰਘਦੇ ਆ, ਕਿਉਂਕਿ ਉੱਥੇ ਜਾਮ ਬਹੁਤ ਜ਼ਿਆਦਾ ਹੁੰਦਾ। ਤੇ ਜਾਮ ਤੋਂ ਬਚਣ ਲਈ ਆਪਾਂ ਬਾਈਪਾਸ ਲੰਘ ਰਹੇ ਆ ਰੁੜਕੀ ਦੇ ਵਿੱਚ ਦੀ। ਆ ਤੁਸੀਂ ਦੇਖ ਰਹੇ ਹੋ। ਚਲੋ ਲੰਘ ਕੇ ਰੁੜਕੀ ਫਿਰ ਐਂਟਰ ਹੋਵਾਂਗੇ ਆਪਾਂ ਹਰਿਦੁਆਰ ਦੇ ਵਿੱਚ। ਹਰਿਦੁਆਰ ਤੋਂ ਫਿਰ ਫਾਸਲਾ 30 ਕੁ ਕਿਲੋਮੀਟਰ ਦਾ ਰਿਸ਼ੀਕੇਸ਼ ਦਾ ਗਾ, ਉਹ ਵੀ ਤੁਹਾਨੂੰ vlog ਦੇ ਵਿੱਚ ਦਿਖਾਵਾਂਗੇ। ਬਾਕੀ ਬਣੇ ਰਹੋ vlog ਦੇ ਨਾਲ। ਲਓ ਸੱਜਣੋ, ਰੁੜਕੀ ਤੋਂ ਹਰਿਦੁਆਰ ਦਾ ਸਾਰਾ ਫਾਸਲਾ ਆਪਣਾ 31 ਕਿਲੋਮੀਟਰ ਦਾ ਰਹਿ ਗਿਆ ਗਾ। ਕਹਿਣ ਦਾ ਮਤਲਬ ਸਾਡੇ ਤੋਂ ਹਰਿਦੁਆਰ 31 ਕਿਲੋਮੀਟਰ ਆ ਤੇ ਰਿਸ਼ੀਕੇਸ਼ 60 ਕਿਲੋਮੀਟਰ। ਤੇ ਰੁੜਕੀ ਪਾਰ ਕਰਨ ਲੱਗਿਆ ਟਾਈਮ ਜ਼ਿਆਦਾ ਲੱਗ ਗਿਆ, ਕਿਉਂਕਿ ਰੁੜਕੀ ਸ਼ਹਿਰ ਬਹੁਤ ਵੱਡਾ। ਚਲਦੇ ਚਲਦੇ ਟਾਈਮ ਲੱਗ ਹੀ ਜਾਣਾ। ਚਲੋ ਬਾਕੀ vlog ਨਾਲ ਜੁੜੇ ਰਹੋ। ਹੁਣ ਵੇਖ ਲਓ ਸੱਜਣੋ, ਜਿਵੇਂ ਜਿਵੇਂ ਰਿਸ਼ੀਕੇਸ਼ ਨੂੰ ਵੱਧਦੇ ਜਾਂਦੇ ਆ ਤੇ ਸਾਨੂੰ ਬੱਦਲ ਵੀ ਕਹਿੰਦਾ ਆ ਜਾਓ, ਕਿਉਂਕਿ ਦੇਖੋ ਤੁਸੀਂ ਮਿੱਤਰੋ, ਬਹੁਤ ਫੁੱਲ ਘਟਾ ਚੜੀ ਹੋਈ ਆ। ਕਹਿਣ ਦਾ ਮਤਲਬ ਘੰਟੇ, ਅੱਧੇ ਪੌਣੇ ਘੰਟੇ ਦੇ ਵਿੱਚ ਬੱਦਲ ਪੂਰਾ ਲਹਿ ਪਊਗਾ ਸੱਜਣੋ। ਤੁਹਾਨੂੰ ਪਤਾ ਪਹਾੜੀ ਏਰੀਏ ਦੇ ਵਿੱਚ ਮੀਂਹ ਪੈਂਦਾ ਹੀ ਰਹਿੰਦਾ ਹੈਗਾ ਸੱਜਣੋ ਇੱਧਰ। ਤੇ ਚਲੋ ਚੱਲ ਕੇ ਦੇਖਦੇ ਆਂ ਤੇ ਕੀ ਗੱਲਬਾਤ ਆ। ਲਓ ਸੱਜਣੋ, ਮੇਰੇ ਸਾਹਮਣੇ ਫੁੱਲ ਕਾਲਾ ਸ਼ਾਹ ਬੱਦਲ ਹੋਇਆ ਵਾ ਸੱਜਣੋ, ਤੇ ਇੱਧਰ ਗੰਗਾ ਮਈਆ ਆਪਣੀ। ਦੇਖੋ ਸ਼ਰਧਾਲੂ ਇਸ਼ਨਾਨ ਕਰ ਰਹੇ ਨੇ।
ਪੂਰਾ ਐਂ ਸਿਰਾ ਮਾਹੌਲ ਬਣਿਆ ਪਿਆ ਗਾ ਇੱਥੇ ਸੱਜਣੋ। ਐਨ ਉੱਤੋਂ ਠੰਡੀ ਠੰਡੀ ਹਵਾ ਚੱਲ ਰਹੀ ਹੈ ਇੱਥੇ ਅੱਜ, ਪੂਰੀ ਠੰਡੀ ਠੰਡੀ ਹਵਾ। ਏਸੀ ਵੀ ਕੀ ਰੀਸ ਕਰਨਗੇ ਹਵਾ ਦੀ। ਤੇ ਇੱਧਰ ਸਾਧੂ ਸੰਤਾਂ ਦੀ ਪੂਜਾ ਹੋ ਰਹੀ ਆ, ਆ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਮਾਹੌਲ ਆਗਾ। ਤੇ ਸਾਹਮਣੇ ਮੇਰੇ ਇੱਧਰ ਪਹਾੜ ਆ। ਕਿਵੇਂ ਆ? ਓਕੇ ਆ? ਓਕੇ। ਤੇ ਬੰਦੇ ਸਾਡੇ ਵੀਡੀਓ ਵਗੈਰਾ ਬਣਾਈ ਜਾਂਦੇ ਆ।
ਹਰ ਕੀ ਪੌੜੀ ਮਹਾਰਾਜ ਦੀ ਮੂਰਤੀ ਉਹ ਕਿਤੇ ਭਗਵਾਨ।
ਲਓ ਸੱਜਣੋ, ਬਹੁਤ ਸੋਹਣਾ ਮਾਹੌਲ ਆ, ਸਿਰਾ ਗੱਲਬਾਤ ਆ। ਆ ਤੁਸੀਂ ਦੇਖ ਸਕਦੇ ਹੋ ਐਨ ਬੱਦਲਾਂ ਦੇ ਵਿੱਚ ਪੂਰੀ ਹਰੇਵਾਈ ਸਿਰਾ ਲਾ ਰਹੀ ਆ। ਤੇ ਚਲੋ ਕੁਝ ਵਿਊ ਲੈਣ ਦੀ ਖਾਤਰ ਆਪਾਂ ਇੱਧਰ ਖੜੇ ਸੀ ਜੰਗਲ ਦੇ ਵਿੱਚ। ਟਾਈਮ ਕੁਝ 4:30 ਦਾ ਹੈਗਾ ਸ਼ਾਮ ਦਾ। ਆ ਤੁਸੀਂ ਦੇਖ ਸਕਦੇ ਹੋ। ਚਲੋ ਇਸ ਤੋਂ ਬਾਅਦ ਚੱਲਦੇ ਆਪਾਂ ਰਿਸ਼ੀਕੇਸ਼। ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ ਕਰਾਉਂਦੇ ਹਾਂ ਰਜਿਸਟ੍ਰੇਸ਼ਨ ਤੇ ਉਸ ਤੋਂ ਬਾਅਦ ਰੂਮ ਵਗੈਰਾ ਲੱਭਦੇ ਆਪਾਂ ਤੇ ਦੋ ਚਾਰ ਫੋਟੋਆਂ ਖਿੱਚ ਲਈਏ।
ਤਾਂ ਸਵਾਗਤ ਮੀਂਹ ਨੇ
ਹਾਂਜੀ।
ਮੀਂਹ ਨਹੀਂ ਲੈਣਾ। ਲਓ ਵੀ ਸੱਜਣੋ, ਅਖੀਰ ਤੇ ਆਪਾਂ ਆ ਹੀ ਗਏ ਰਿਸ਼ੀਕੇਸ਼। ਤੇ ਹੁਣ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ, ਜੋ ਕਿ ਆਪਣੇ ਮੂਹਰੇ 300 ਮੀਟਰ ਦੀ ਦੂਰੀ ਤੇ ਹੈ। ਤੇ ਉਧਰੋਂ ਮੀਂਹ ਵੀ ਤੈਨੂੰ ਕਹਿੰਦਾ ਕੀ ਦੇਣਾ ਤੇਰਾ। ਆ ਦੇਖੋ ਕਣੀਆਂ ਤੇ ਮੀਂਹ ਫੁੱਲ ਆ ਰਿਹਾ, ਵਾਈਪਰ ਛੱਡਣ ਦੀ ਤਿਆਰੀ 'ਚ ਆ। ਚਲੋ ਚੱਲ ਕੇ ਗੁਰਦੁਆਰਾ ਸਾਹਿਬ ਤੇ ਗੱਡੀ ਨੂੰ ਕਰਦੇ ਆ ਪਾਰਕਿੰਗ ਆਪਾਂ, ਤੇ ਉਦੋਂ ਬਾਅਦ ਦਿਖਾਉਂਦੇ ਆ ਉਦੋਂ ਬਾਅਦ ਦਾ ਨਜ਼ਾਰਾ ਤੁਹਾਨੂੰ। ਲਓ ਸੱਜਣੋ, ਗੁਰਦੁਆਰਾ ਸਾਹਿਬ ਦੇ ਆਪਾਂ ਅੰਦਰ ਐਂਟਰ ਹੋ ਗਏ ਆ ਤੇ ਗੱਡੀ ਕਰਾਂਗੇ ਆਪਾਂ ਇਸ ਤੋਂ ਬਾਅਦ ਪਾਰਕਿੰਗ। ਗੱਡੀ ਕਰਕੇ ਮਿੱਤਰੋ ਪਾਰਕਿੰਗ ਤੇ ਉਸ ਤੋਂ ਬਾਅਦ ਲੈਨੇ ਆ ਆਪਾਂ ਰੂਮ ਵਗੈਰਾ।
ਤੇ ਜਿਹਨੇ ਹਾਲ 'ਚ ਪੈਣਾ, ਹਾਲ 'ਚ ਪੈ ਸਕਦਾ। ਗੱਡੀ ਆਪਣੀ ਸੱਜਣੋਂ ਪਾਰਕ ਕਰਤੀ ਤੇ ਸੋ ਇਸ ਤੋਂ ਬਾਅਦ ਆਪਾਂ ਰਜਿਸਟ੍ਰੇਸ਼ਨ ਵੀ ਕਰਾ ਲਈ ਤੇ ਤੁਹਾਨੂੰ ਦੱਸਦੇ ਆ ਕਿੱਥੇ ਰਜਿਸਟ੍ਰੇਸ਼ਨ ਹੁੰਦੀ ਆ ਤੇ ਕਿੱਥੇ ਆਪਾਂ ਨੂੰ ਕਮਰਾ ਮਿਲਦਾ। ਚਲੋ ਲਾ ਕੇ ਗੱਡੀ ਪਾਰਕਿੰਗ ਦੇ ਵਿੱਚ ਤੇ ਚੱਲਦੇ ਆ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਸੰਗਤ ਵਗੈਰਾ ਬਹੁਤ ਆ ਰਹੀ ਹੈ ਦੂਰੋਂ ਦੂਰੋਂ, ਤੁਸੀਂ ਦੇਖ ਸਕਦੇ ਹੋ। ਬਾਕੀ ਤੁਹਾਨੂੰ ਦਿਖਾਉਂਦੇ ਆ ਇੱਥੋਂ ਦਾ ਮਾਹੌਲ ਸਾਰਾ, ਕਿਉਂਕਿ ਇਸ ਟਾਈਮ ਸੰਗਤ ਬਹੁਤ ਜ਼ਿਆਦਾ ਆ ਚੁੱਕੀ ਆ ਤੇ ਅੱਜ ਕੁਝ ਮੀਂਹ ਵਗੈਰਾ ਪਿਆ ਗਾ, ਜਿਹਦੇ ਕਾਰਨ ਕਰਕੇ ਸ਼ਾਂਤੀ ਬਹੁਤ ਬਹੁਤ ਆ। ਲੇਕਿਨ ਪਹਿਲਾਂ ਇੱਥੇ ਗਰਮੀ ਬਹੁਤ ਜ਼ਿਆਦਾ ਸੀਗੀ, ਕਿਉਂਕਿ ਇੱਥੋਂ ਵਾਲੇ ਦੱਸ ਰਹੇ ਨੇ ਜੋ ਸੰਗਤ ਆ ਰਹੀ ਹੈ। ਤੇ ਬਾਕੀ ਜਿਹੜਾ ਆਪਾਂ ਨੂੰ ਕਮਰਾ ਜਾਂ ਹਾਲ ਮਿਲਿਆ, ਉਹ ਆਪਣਾ ਉਹ ਮੰਜ਼ਿਲ ਤੇ ਮਿਲਿਆ ਸੱਜਣੋ। ਬਾਕੀ ਇੱਧਰਲੀ ਜਗ੍ਹਾ ਲਾਇਬ੍ਰੇਰੀ ਆ ਗਈ, ਜੇ ਕਿਸੇ ਭਰਾ ਨੇ ਕਿਤਾਬਾਂ ਜਾਂ ਯਾਦਗਾਰ ਪੁਸਤਕਾਂ ਪੜ੍ਹਨੀਆਂ ਤਾਂ ਤੁਸੀਂ ਪੜ੍ਹ ਸਕਦੇ ਹੋ। ਕਿਉਂਕਿ ਪ੍ਰਭਾਤ ਫੇਰੀ ਪੈ ਰਹੀ ਹੈ ਸੱਜਣੋ, ਇਹ ਸਵੇਰ ਸ਼ਾਮ ਪੈਂਦੀ ਹੈ ਇੱਥੇ।
ਚਲੋ ਸੱਜਣੋ, ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਸੀ ਤੇ ਸੋ ਦੇਖਦੇ ਸੀ ਆਪਾਂ ਖਾਣ ਪੀਣ ਨੂੰ ਕੁਝ ਮਿਲ ਜਾਂਦਾ। ਤੇ ਬਾਕੀ ਇਹਨਾਂ ਦੇ ਰੇਟ ਬਾਈ ਬਹੁਤ ਜ਼ਿਆਦਾ ਹੈਗਾ। ਹੁਣ ਤੁਸੀਂ ਦੇਖੋ, ਚਲੋ ਇਹਨਾਂ ਦਾ ਲਿਆਉਣ ਕਰਨ ਦਾ ਵੀ ਕੰਮ ਬਹੁਤ ਮੁਸ਼ਕਲ ਹੈਗਾ। ਤੇ ਹੁਣ ਦੇਖ ਲਓ, ਗੋਲ ਗੱਪਿਆਂ ਦੀ ਜਿਹੜੀ 6 ਪਲੇਟ ਦੀ ਭਰ ਕੇ 50 ਤੋਂ 60 ਰੁਪਏ ਦੀ ਪਲੇਟ ਦਿੰਦੇ ਆ, ਦਹੀਂ ਭੱਲੇ ਦੀ ਵੀ। ਤੇ ਚਲੋ ਆਪਾਂ ਇੱਧਰ ਨਿੰਬੂ ਪਾਣੀ ਬਣਾ ਲਿਆ ਬਾਈ ਤੋਂ ਤੇ ਪੀ ਕੇ ਨਿੰਬੂ ਪਾਣੀ ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ। ਬਾਕੀ ਕਮਰਾ ਵਗੈਰਾ ਦੇਖਦੇ ਹਾਂ। ਕੇਰਾਂ ਤਾਂ ਉਹਨਾਂ ਨੇ ਹਾਲ 'ਚ ਕਿਹਾ ਆਪਾਂ ਨੂੰ ਬੈਠਣ ਨੂੰ, ਬਾਅਦ 'ਚ ਕਮਰਾ ਵਗੈਰਾ ਦੇਖਦੇ ਹਾਂ। ਆਹ ਬਾਈ ਬਾਹਰ ਦਾ ਮਾਹੌਲ ਆਗਾ, ਤੁਸੀਂ ਦੇਖ ਲਓ। ਰਾਤ ਦੇ ਵੱਜ ਚੁੱਕੇ ਇੱਥੇ 7:30 ਤੇ ਸ਼ਾਮ ਦਾ ਮਾਹੌਲ ਸੱਜਣਾ ਕੁਝ ਇਹੋ ਜਿਹਾ ਤੁਸੀਂ ਦੇਖ ਸਕਦੇ ਹੋ। ਐਨ ਪਹਾੜਾਂ ਦੇ ਵਿੱਚ ਬੱਦਲ ਛਾਏ ਬਹੁਤ ਵਧੀਆ ਲੱਗਦੇ ਨੇ ਮਿੱਤਰੋ। ਚਲੋ ਤੁਹਾਨੂੰ ਇਸ ਤੋਂ ਬਾਅਦ ਕਰਾਉਂਦੇ ਆ ਰਾਮ ਝੂਲੇ ਦੇ ਦਰਸ਼ਨ। ਬਾਕੀ ਜੇ ਵੀਰ ਰਾਫਟਿੰਗ ਵਗੈਰਾ ਕਰਨਾ ਚਾਹੁੰਦਾ ਤਾਂ ਇੱਥੋਂ ਟਿਕਟ ਲੈ ਸਕਦੇ ਆ, ਕਿਉਂਕਿ ਸ਼ਾਮ ਦਾ ਨਜ਼ਾਰਾ ਕੁਝ ਇਦਾਂ ਦਾ ਹੁੰਦਾ ਇੱਥੇ, ਭੀੜ ਬਹੁਤ ਜ਼ਿਆਦਾ ਸੱਜਣੋ। ਲਓ ਸੱਜਣੋ, ਇੱਧਰ ਰਾਮ ਝੂਲੇ ਵੱਲ ਵੀ ਬਹੁਤ ਜ਼ਿਆਦਾ ਭੀੜ ਆ ਤੇ ਤੁਸੀਂ ਦੇਖ ਸਕਦੇ ਹੋ ਇੱਧਰ ਦਾ ਵੀ ਨਜ਼ਾਰਾ। ਬਹੁਤ ਸੰਗਤ ਦੂਰੋਂ ਦੂਰੋਂ ਇਹ ਰਾਮ ਝੂਲਾ ਦੇਖਣ ਲਈ ਆਉਂਦੀ ਆ। ਆ ਤੁਸੀਂ ਚੈੱਕ ਕਰ ਸਕਦੇ ਹੋ।
महाराज का झोरा।